ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਛਾਜਲੀ ਤੋਂ, ਜੋ ਕਿ ਅੱਜ ਔਰਤ ਦਿਵਸ ਮਨਾਉਣ ਦੇ ਲਈ ਬਾਰਡਰਾਂ ਤੇ ਜਾ ਰਹੀਆਂ ਨੇ ਬੀਬੀਆਂ ਤੇ ਬਾਕੀ ਕਿਸਾਨ ਆਗੂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜੋ ਅੱਜ ਕਿਸਾਨੀ ਦੇ ਹਾਲਾਤ ਨੇ ਤੇ ਸਰਕਾਰਾਂ ਦੇ ਜੋ ਵੀ ਰਵੱਈਆ, ਉਹਦੇ ਬਾਰੇ ਕੀ ਕਹੋਗੇ ਜੀ? ਮਾੜਾ ਵਿਸਥਾਰ ਦੇ ਨਾਲ ਦੱਸੋ ਜੀ ਸੰਗਤਾਂ ਨੂੰ।
ਅੱਜ ਅਸੀਂ ਭਾਰਤ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਦੇ ਵਿੱਚ ਨਾਰੀ ਕੌਮੀ ਦਿਵਸ ਮਨਾਇਆ ਜਾ ਰਿਹਾ ਹੈ। ਇਸ ਕਰਕੇ ਅਸੀਂ ਅੱਜ ਪਿੰਡ ਛਾਜਲੀ ਤੋਂ ਵੱਡੀ ਗਿਣਤੀ 'ਚ ਮਾਈਆਂ ਸ਼ੰਭੂ ਬਾਰਡਰ ਤੇ ਪਹੁੰਚ ਰਹੀਆਂ ਨੇ। ਯਾਨੀ ਸਾਰੇ ਭਾਰਤ ਦੇ ਵਿੱਚ ਨਾਰੀ ਦਿਵਸ ਮਨਾਉਣ ਵਾਸਤੇ ਰਤਨਪੁਰਾ ਬਾਰਡਰ ਤੇ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਯਾਨੀ ਵੱਡੀ ਗਿਣਤੀ 'ਚ ਮਾਈਆਂ ਸਾਰੇ ਯਾਨੀ ਪੰਜਾਬ ਦੇ ਵਿੱਚੋਂ ਪਹੁੰਚ ਰਹੀਆਂ ਨੇ। ਅਸੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਸਾਡੀਆਂ ਦਿੱਲੀ ਮੋਰਚੇ ਦੇ ਵਿੱਚ ਮੰਗਾਂ ਮੰਨੀਆਂ ਗਈਆਂ, ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਪੰਜਾਬ ਦੇ ਵਿੱਚ ਵੀ ਕਿਸਾਨ ਯਾਨੀ ਧਰਨਾ ਲਾਉਣ ਵਾਸਤੇ 4 ਤਰੀਕ ਨੂੰ ਗਏ ਤੇ ਚੰਡੀਗੜ੍ਹ ਦੇ ਵਿੱਚ। ਉੱਥੇ ਪੰਜਾਬ ਦੀ ਸਰਕਾਰ ਨੇ ਯਾਨੀ ਸੜਕਾਂ ਤੇ ਬੈਰੀਕੇਡ ਲਾ ਕੇ ਯਾਨੀ ਕਿਸਾਨਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ। ਯਾਨੀ ਮੰਗਾਂ ਮੰਨਣ ਦੀ ਬਜਾਏ ਤਲਖੀ ਨਾਲ ਉੱਠ ਕੇ ਪੰਜਾਬ ਦਾ ਮੁੱਖ ਮੰਤਰੀ ਚਲਾ ਗਿਆ। ਇਸ ਕਰਕੇ ਅਸੀਂ ਐਸਕੇਐਮ ਮੋਰਚੇ ਨੂੰ ਵੀ ਇਹ ਕਹਿੰਦੇ ਹਾਂ ਵੀ ਇਕੱਠੇ ਹੋਣ ਦੀ ਲੋੜ ਹੈ, ਵੀ ਹੁਣ ਸਮਾਂ ਮੰਗਣ ਦੀ ਲੋੜ ਨਹੀਂ ਹੈਗੀ, ਵੀ ਸਾਨੂੰ ਸਮਾਂ ਹੋਰ ਚਾਹੀਦਾ ਇਕੱਠੇ ਹੋਣ ਵਾਸਤੇ। ਜਿੰਨਾ ਛੇਤੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਓਨਾ ਛੇਤੀ ਜਾਣੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾ ਸਕਦੇ ਹਾਂ।
ਹਾਂਜੀ ਪ੍ਰਧਾਨ ਜੀ, ਤੁਸੀਂ ਨਿਖੇਧੀ ਕਰਦੇ ਹੋ ਜਾਣੀ ਇਹਨਾਂ ਦੇ ਸਰਕਾਰ ਦੇ ਜੋ ਨੀਤੀਆਂ ਨੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਅੱਜ
ਆ ਇੱਧਰ ਦੇ ਦਿਓ ਮਾਈਕ ਜੇ ਵਰ ਕੇ। ਮਾੜਾ ਦੱਸ ਦਿਆ ਕਰੋ ਵੀ ਮੈਂ ਕੌਣ ਬੋਲਦਾ ਬਸ। ਲੈ, ਆਈਂ ਫੜ ਲਓ ਚਾਹੇ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਜੋ ਜਾਬਰ ਹੋ ਰਿਹਾ ਕਿਸਾਨਾਂ ਤੇ ਜੀ ਲਗਾਤਾਰ?
ਮੈਂ ਜਸਵੀਰ ਸਿੰਘ ਮੈਦੇਵਾਸ, ਜ਼ਿਲ੍ਹਾ ਆਗੂ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਪਿੰਡ ਛਾਜਲੀ ਤੇ ਮੈਦੇਵਾਸ ਦੀਆਂ ਜਿਹੜੀਆਂ ਮਾਈਆਂ ਖੜ੍ਹੀਆਂ ਨੇ, ਇਹਨਾਂ ਦਾ ਔਰਤ ਦਿਵਸ ਮਨਾਉਣ ਵਾਸਤੇ ਸ਼ੰਭੂ ਬਾਰਡਰ ਤੇ ਜਾ ਰਹੇ ਹਾਂ। ਜਿਹੜਾ ਸਰਕਾਰ ਆ ਵੱਡੀ ਪੱਧਰ ਦੇ ਉੱਤੇ, ਚਾਹੇ ਪੰਜਾਬ ਦੀ ਸਰਕਾਰ ਹੈ, ਚਾਹੇ ਹਿੰਦੁਸਤਾਨ ਦੀ ਸਰਕਾਰ ਹੈ, ਦੋਨੇ ਸਰਕਾਰਾਂ ਬਹੁਤ ਧੱਕਾ ਕਰਦੀਆਂ ਨੇ। ਜਿਹੜੀਆਂ ਸਾਡੀਆਂ 32 ਜਥੇਬੰਦੀਆਂ ਵੱਲੋਂ ਪ੍ਰੋਗਰਾਮ ਦਿੱਤਾ ਸੀ, ਉਹਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ ਹੈ ਤੇ ਅਸੀਂ ਉਹਨਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅਸੀਂ ਉੱਥੇ ਜਿਹੜਾ ਮਾਈਆਂ ਨੂੰ ਜਾਗਰਤ ਕਰਕੇ ਇਹਨਾਂ ਨੂੰ ਉੱਥੇ ਬਰਾਬਰ ਦਾ ਹਿੱਸਾ ਦੇਣ ਵਾਸਤੇ ਵਿੱਚ ਧਰਨਿਆਂ ਦੇ ਵਿੱਚ ਅਸੀਂ ਉੱਥੇ ਅੱਜ 8 ਤਰੀਕ ਨੂੰ ਔਰਤ ਦਿਵਸ ਮਨਾ ਰਹੇ ਹਾਂ, ਜੋ ਹਿੰਦੁਸਤਾਨ ਦੁਨੀਆ ਭਰ ਦੇ ਵਿੱਚ ਇਹ ਮਨਾਇਆ ਜਾਂਦਾ ਹੈ ਤੇ ਅਸੀਂ ਵੀ ਸਾਡੀਆਂ ਮਾਈਆਂ ਨੂੰ ਜਾਗਰਤ ਕਰਨ ਲਈ ਉੱਥੇ ਸ਼ੰਭੂ ਬਾਰਡਰ ਤੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਮੈਂ ਸਾਰਿਆਂ ਦੀ ਫੋਟੋ ਆ।
ਮੈਂ ਜੀ ਪਰਮਜੀਤ ਕੌਰ ਛਾਜਲੀ।
ਹਾਂਜੀ।
ਪ੍ਰਧਾਨ ਪਰਮਜੀਤ ਕੌਰ ਛਾਜਲੀ। ਅਸੀਂ ਅੱਜ ਮਹਿਲਾ ਦਿਵਸ ਮਨਾਉਣ ਜਾ ਰਹੇ ਹਾਂ ਸ਼ੰਭੂ ਬਾਰਡਰ ਤੇ। ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਜਾ ਰਹੇ ਹਾਂ ਅਸੀਂ। ਅਸੀਂ ਮਾਈਆਂ ਇਹ ਦੱਸਣਾ ਚਾਹੁੰਦੇ ਹਾਂ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਵੀ ਅਸੀਂ ਮਹਿਲਾ ਵੀ ਇੱਕ, ਜਨਾਨੀਆਂ ਵੀ ਅਸੀਂ ਇੱਕ ਭਰਾਵਾਂ ਦੇ ਨਾਲ ਖੜੀਆਂ, ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਜੋ ਕਾਰਜ ਹੈ ਜਿੱਤ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਰਕਾਰ ਧੱਕਾ ਕਰ ਰਹੀ ਹੈ ਜੀ ਸਰੇਆਮ ਕਿਸਾਨਾਂ ਨਾਲ ਵੀ ਇਹਨਾਂ ਦੇ ਕੋਈ ਹੱਕ ਮੰਗਣ ਜਾਂਦੇ ਨੇ, ਇਹਨਾਂ ਨਾਲ ਧੱਕਾ ਹੋ ਰਿਹਾ।
ਇੱਕ ਜੀ
ਆਪਦੇ ਹੱਕਾਂ ਵਾਸਤੇ ਵੀ ਇਹਨਾਂ ਨੂੰ ਆਵਾਜ਼ ਬੰਦ ਕਰ ਰਹੀ ਹੈ ਸਰਕਾਰ। ਇਹ ਆਵਾਜ਼ ਬੰਦ ਨਹੀਂ ਕਰਨੀ ਚਾਹੀਦੀ ਵੀ ਸਰਕਾਰ, ਕਿਸਾਨ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਚੱਲਦਾ। ਇਹ ਅੰਨਦਾਤਾ ਹੈ, ਅੰਨ ਪੈਦਾ ਕਰਕੇ ਸਾਰੀ ਦੁਨੀਆ ਦਾ ਢਿੱਡ ਭਰਦਾ ਹੈ। ਇਹ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ। ਕਿਸਾਨ ਮਜ਼ਦੂਰ ਦਾ ਏਕਾ ਜ਼ਰੂਰੀ ਹੈ। ਸਭ ਤੋਂ ਵੱਧ ਤੋਂ ਵੱਧ ਏਕਾ ਕਰਕੇ ਅਸੀਂ ਜ਼ਰੂਰ ਇਹ ਪੰਜਾਬ ਸਰਕਾਰ ਨੂੰ ਜ਼ਰੂਰ ਸਬਕ ਸਿਖਾਵਾਂਗੇ।
ਕਿ ਸਖਤ ਸ਼ਬਦਾਂ ਚ
ਅਸੀਂ ਇਹ ਗੱਲ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆਂਗੇ ਵੀ ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਕਿਸਾਨਾਂ ਨੂੰ ਇਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਜਾਂਦੇ। ਜੋ ਵੀ ਹੱਕ ਨੇ ਸਾਡੇ ਜ਼ਰੂਰ ਮਿਲਣੇ ਚਾਹੀਦੇ ਨੇ। ਮੋਦੀ ਸਰਕਾਰ ਨੂੰ ਵੀ ਅਸੀਂ ਇਹ ਸਬਕ ਸਿਖਾਉਣਾ ਚਾਹੁੰਦੇ ਹਾਂ ਵੀ ਸਾਡੇ ਹੱਕਾਂ ਵਾਸਤੇ ਅਸੀਂ ਲੜਦੇ ਹਾਂ, ਸਾਨੂੰ ਕਿਉਂ ਨਹੀਂ ਦਿੱਤੇ ਜਾਂਦੇ? ਉਹ ਤਾਂ ਕਹਿੰਦੇ ਨੇ ਆਜ਼ਾਦੀ ਹੈ। ਆਜ਼ਾਦੀ ਕਾਹਦੀ ਹੈ ਜਦੋਂ ਸਾਨੂੰ ਬੋਲਣ ਦੇ ਹੱਕ ਨਹੀਂ, ਸਾਨੂੰ ਆਪਦੇ ਅਧਿਕਾਰ ਮੰਗਿਆਂ ਤੋਂ ਨਹੀਂ ਮਿਲਦੇ। ਇਹਨਾਂ ਨੂੰ ਅਸੀਂ ਵੋਟਾਂ ਪਾ ਕੇ ਕੁਰਸੀ ਤੇ ਬਿਠਾਇਆ ਹੈ, ਬਿਠਾਉਣਾ ਜਾਣਦੇ ਹਾਂ ਅਸੀਂ, ਲਾਹੁਣਾ ਵੀ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਤੇ ਕੇਂਦਰ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਘੇਰ ਕੇ ਸੜਕਾਂ ਤੇ ਬਿਠਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਤੇ ਕੇਂਦਰ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੇ ਹੋ ਕੇ ਜਨਤਾ ਸਾਰੀ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੀ ਸ਼ਕਤੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਾਰੀ ਸ਼ਕਤੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੇ ਹੱਕ
ਲੈ ਕੇ ਰਹਾਂਗੇ।
ਸਾਡੇ ਹੱਕ
ਇੱਥੇ ਰੱਖ।
ਸਾਡੀਆਂ ਮੰਗਾਂ ਸਾਡੀਆਂ ਮੰਗਾਂ ਸਾਡੀਆਂ।
ਇੱਥੇ ਰੱਖ। ਇੱਥੇ ਰੱਖ।